ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਹੋ, ਸ਼ੁਕਰ ਹੋ, ਉਸ ਦੀ ਵਡਿਆਈ ਹੋ, ਮਹਿਮਾ ਹੋ ਕਿ ਅੱਜ ਦੇ ਦਿਨ ਅਸੀਂ ਫੇਰ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪ੍ਰਕਾਸ਼ ਦੀ ਪੋਥੀ ਉਹਦਾ ਦੂਸਰਾ ਅਧਿਆਏ ਔਰ ਉਸ ਦੀਆਂ ਪਹਿਲੀਆਂ 7 ਆਇਤਾਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਜੋ ਵੀ ਪ੍ਰਭੂ ਸਾਨੂੰ ਕਿਰਪਾ ਦੇਵੇਗਾ, ਅਸੀਂ ਇਸ ਵੀਡੀਓ ਦੇ ਵਿੱਚ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪ੍ਰਭੂ ਤੁਹਾਡੀ ਸਾਰਿਆਂ ਦੀ ਮਦਦ ਕਰੇ, ਮੇਰੀ ਵੀ ਮਦਦ ਕਰੇ। ਔਰ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਵਚਨ ਨੂੰ ਪੜ੍ਹਾਂਗੇ। ਸਾਡੇ ਅਨੁਗ੍ਰਹਿਕਾਰੀ ਖੁਦਾਵੰਦ, ਤੇਰਾ ਬੜਾ ਧੰਨਵਾਦ ਹੋ, ਸ਼ੁਕਰ ਹੋ ਅੱਜ ਦੇ ਦਿਨ ਲਈ ਪਿਆਰੇ ਪ੍ਰਭੂ, ਜਦ ਤੂੰ ਕਿਰਪਾ ਦਿੱਤੀ ਹੈ ਕਿ ਅਸੀਂ ਤੇਰੇ ਵਚਨ ਦੇ ਵਿੱਚੋਂ ਪ੍ਰਕਾਸ਼ ਦੀ ਪੋਥੀ ਦੂਸਰਾ ਅਧਿਆਏ 2 ਚੈਪਟਰ ਔਰ ਅਸੀਂ ਉਹਦੀਆਂ ਪਹਿਲੀਆਂ 7 ਆਇਤਾਂ ਨੂੰ ਵੇਖ ਸਕੀਏ। ਤੂੰ ਕਿਰਪਾ ਦੇਈਂ ਪ੍ਰਭੂ, ਸਾਡੀ ਮਦਦ ਕਰੀਂ ਤਾਂ ਕਿ ਮਨੁੱਖੀ ਬੁੱਧ ਨਾਲ ਨਹੀਂ ਬਲਕਿ ਤੇਰੇ ਆਤਮਾ ਦੇ ਪ੍ਰਭਾਵ ਥੱਲੇ ਪ੍ਰਭੂ ਇਹਨਾਂ ਨੂੰ ਸਮਝਿਆ ਜਾਵੇ। ਤੂੰ ਸਾਡੀ ਸਾਰਿਆਂ ਦੀ ਮਦਦ ਕਰ। ਬੜਾ ਸ਼ੁਕਰ ਹੋ, ਤਾਰੀਫ ਹੋ। ਪਿਆਰੇ ਪ੍ਰਭੂ, ਇਸ ਵਚਨ ਨੂੰ ਤੂੰ ਆਪਣੇ ਪਵਿੱਤਰ ਆਤਮਾ ਦੇ ਦੁਆਰਾ ਖੋਲ। ਸਾਡੀ ਬੁੱਧ ਬੜੀ ਕਮਜ਼ੋਰ ਹੈ ਪ੍ਰਭੂ, ਅਸੀਂ ਇਹਨਾਂ ਗੱਲਾਂ ਨੂੰ ਨਹੀਂ ਸਮਝ ਸਕਦੇ, ਪਰ ਤੂੰ ਸਾਡੀ ਮਦਦ ਕਰੇ, ਅਸੀਂ ਜ਼ਰੂਰ ਹੀ ਇਹਨਾਂ ਨੂੰ ਸਮਝ ਲਵਾਂਗੇ। ਤੇਰਾ ਬੜਾ ਧੰਨਵਾਦ ਹੋ, ਸ਼ੁਕਰ ਹੋ। ਬੇਨਤੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਹੋ ਕੇ ਮੰਗਦੇ ਹਾਂ, ਆਮੀਨ। ਸੋ ਪ੍ਰਕਾਸ਼ ਦੀ ਪੋਥੀ ਉਸ ਦਾ ਦੂਸਰਾ ਬਾਬ, ਉਹਦੀਆਂ ਪਹਿਲੀਆਂ 7 ਆਇਤਾਂ ਨੂੰ ਅਸੀਂ ਅੱਜ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪੜ੍ਹਾਂਗੇ। ਔਰ ਜਿੰਨਾ ਕੁ ਵੀ ਹੋ ਸਕਿਆ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਭਾਈਆਂ ਦੀ ਹੈਲਪ ਕਰ ਸਕਾਂ ਜੋ ਇਸ ਨੂੰ ਸੁਣਦੇ ਨੇ, ਔਰ ਪ੍ਰਭੂ ਮੇਰੀ ਹੈਲਪ ਕਰੇ, ਤੁਹਾਡੀ ਵੀ ਹੈਲਪ ਕਰੇ। ਤੋ ਆਓ ਪੜ੍ਹਦੇ ਹਾਂ ਦੂਸਰਾ ਚੈਪਟਰ, ਪਹਿਲੀਆਂ 7 ਆਇਤਾਂ। ਅਫਸੁਸ ਦੀ ਕਲੀਸਿਆ ਦੇ ਦੂਤ ਨੂੰ ਇਉਂ ਲਿਖ ਭਈ ਜਿਸ ਨੇ ਆਪਣੇ ਸੱਜੇ ਹੱਥ ਵਿੱਚ 7 ਤਾਰੇ ਫੜੇ ਹੋਏ ਹਨ, ਜਿਹੜਾ ਸੱਤਾਂ ਸੋਨੇ ਦੇ ਸ਼ਮਾਦਾਨਾਂ ਦੇ ਵਿਚਾਲੇ ਫਿਰਦਾ ਹੈ, ਉਹ ਇਹ ਆਖਦਾ ਹੈ। ਪਹਿਲੀ ਆਇਤ ਵਿੱਚ ਲਿਖਿਆ, ਉਹ ਇਹ ਆਖਦਾ ਹੈ। ਕੌਣ? ਜਿਹਦੇ ਹੱਥ ਵਿੱਚ 7 ਸਿਤਾਰੇ ਨੇ, ਜਿਹੜਾ ਸੱਤਾਂ ਸੋਨੇ ਦੇ ਸ਼ਮਾਦਾਨਾਂ ਦੇ ਵਿਚਕਾਰ ਫਿਰਦਾ ਹੈ। ਔਰ ਉਹ ਕੌਣ ਹੈ? ਪਹਿਲੇ ਚੈਪਟਰ ਵਿੱਚ ਅਸੀਂ ਪੜ੍ਹਿਆ ਸੀਗਾ ਕਿ ਉਹ ਸਾਡਾ ਪ੍ਰਭੂ ਯਿਸੂ ਮਸੀਹ ਹੈ। ਔਰ 7 ਸਿਤਾਰੇ ਯਾਨੀ ਕਿ 7 ਦੂਤ ਜੋ ਇਸ 2000 ਸਾਲ ਦੇ ਪੀਰੀਅਡ ਦੇ ਅੰਦਰ ਜਿਨ੍ਹਾਂ ਨੇ ਸੇਵਕਾਈ ਕੀਤੀ। ਅਫਸੁਸ ਦੀ ਕਲੀਸਿਆ ਦਾ ਜਿਹੜਾ ਪਹਿਲਾ ਦੂਤ ਸੀਗਾ, ਜਿਹੜਾ ਉਹਦਾ ਕਹਿ ਲਓ ਪ੍ਰਚਾਰਕ ਸੀ ਜਾਂ ਪਾਸਟਰ ਸੀ ਉਹਦਾ, ਜਾਂ ਨਬੀ ਕਹਿ ਲਓ ਆਪਾਂ ਕਵਾਂਗੇ, ਪ੍ਰੋਫਟ ਜਿਹਨੂੰ ਕਹਿੰਦੇ ਆ, ਤੇ ਉਹ ਜਿਹੜਾ ਪ੍ਰੋਫਟ ਹੈ ਉਸਦਾ, ਉਹ ਸੀਗਾ ਸੰਤ ਪੌਲਸ ਰਸੂਲ।
ਅਫਸੁਸ ਦੇ ਯੁੱਗ ਵਿੱਚ। ਤੋ ਇਸ ਕਰਕੇ ਸੰਤ ਪੌਲੁਸ ਰਸੂਲ ਜਿਹੜਾ ਸੀ, ਉਹਨੂੰ ਪ੍ਰਭੂ ਨੇ ਪਹਿਲੀ ਕਲੀਸਿਆ ਦੇ ਲਈ ਪੇਸ਼ ਕੀਤਾ। ਔਰ ਉਹ ਪੌਲੁਸ ਨੇ ਉਸ ਕਲੀਸਿਆ ਨੂੰ, ਪਹਿਲਾਂ ਤਾਂ ਖੁਦਾਵੰਦ ਨੇ ਯੂਹੰਨਾ ਦੇ ਰਾਹੀਂ ਪੌਲੁਸ ਦੀ ਕਲੀਸਿਆ ਨੂੰ ਸੰਦੇਸ਼ ਦਿੱਤਾ। ਉਸ ਯੁੱਗ ਦੀ, ਪੌਲੁਸ ਭਾਵੇਂ ਚਲਾ ਗਿਆ, ਪਰ ਉਹਦਾ ਯੁੱਗ ਚੱਲਦਾ ਰਿਹਾ। ਉਹਦਾ ਯੁੱਗ 53 ਤੋਂ ਸ਼ੁਰੂ ਹੋ ਕੇ, ਔਰ ਪਹਿਲਾ ਜਿਹੜਾ ਅਫਸੁਸ ਦਾ ਯੁੱਗ, ਉਹ 53 AD ਤੋਂ ਸ਼ੁਰੂ ਹੋ ਕੇ ਤੇ ਉਹ 170 ਤੱਕ ਚੱਲਦਾ ਰਿਹਾ। ਇਹ ਸੀ ਕਲੀਸਿਆ ਦੀ ਸ਼ੁਰੂਆਤਾਂ ਦੀ, ਅਫਸੁਸ ਦੀ ਕਲੀਸਿਆ ਦਾ ਜਿਹੜਾ ਪਹਿਲਾ ਆਪਣਾ ਯੁੱਗ ਸੀਗਾ, ਉਹਦਾ ਟਾਈਮ, ਉਹਦਾ ਪੀਰੀਅਡ, ਉਹਦਾ ਸਮਾਂ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਹਾਂ, ਉਹ 53 ਤੋਂ ਲੈ ਕੇ ਤੇ 170 ਤੱਕ ਚੱਲਦਾ ਰਿਹਾ। ਔਰ ਪੌਲੁਸ ਭਾਵੇਂ ਚਲਾ ਗਿਆ, ਯੂਹੰਨਾ ਵੀ ਭਾਵੇਂ ਚਲਾ ਗਿਆ, ਪਰ ਇਹ ਪੱਤਰੀ ਲਿਖ ਕੇ ਉਹਨਾਂ ਵਾਸਤੇ ਛੱਡ ਦਿੱਤੀ ਗਈ ਤਾਂ ਕਿ ਉਸ ਯੁੱਗ ਦੇ ਲੋਕ ਜਿਹੜੇ ਨੇ, ਉਹਨਾਂ ਦੇ ਬਾਰੇ ਪ੍ਰਭੂ ਦੇ ਕਿਸ ਤਰ੍ਹਾਂ ਦੇ ਵਿਚਾਰ ਨੇ। ਤੋ ਇਸ ਕਰਕੇ ਉਹ ਕਹਿ ਰਿਹਾ, ਯੂਹੰਨਾ ਨੂੰ ਕਹਿ ਰਿਹਾ ਕਿ ਆਹ ਪੱਤਰੀ ਤੂੰ ਅਫਸੁਸ ਦੀ ਕਲੀਸਿਆ ਦੇ ਦੂਤ ਨੂੰ ਲਿਖ ਕੇ ਭੇਜ ਦੇ। ਹੁਣ ਇਹ ਕਿਉਂ ਇਹ ਗੱਲ ਕਹੀ ਗਈ ਕਿ ਅਫਸੁਸ ਦੀ ਕਲੀਸਿਆ ਦੇ ਦੂਤ ਨੂੰ ਭੇਜ ਦੇ? ਕਿਉਂਕਿ ਖੁਦਾਵੰਦ ਇੱਕ ਦੂਤ ਦੇ ਨਾਲ, ਇੱਕ ਨਬੀ ਦੇ ਨਾਲ, ਇੱਕ ਪੈਗੰਬਰ ਦੇ ਨਾਲ ਗੱਲ ਕਰਦਾ ਹੈ ਤੇ ਉਹਦੇ ਮੂੰਹ ਵਿੱਚ ਆਪਣਾ ਵਚਨ ਪਾ ਦਿੰਦਾ ਹੈ, ਤੇ ਫਿਰ ਜਿਹੜੇ ਉਸ ਯੁੱਗ ਦੇ ਲੋਕ ਹੁੰਦੇ ਨੇ, ਉਹਨਾਂ ਨੂੰ ਖੁਦਾਵੰਦ ਸੁਨੇਹਾ ਉਸ ਬੰਦੇ ਦੇ ਰਾਹੀਂ, ਉਸ ਨਬੀ ਦੇ ਰਾਹੀਂ, ਉਸ ਪ੍ਰੋਫਟ ਦੇ ਰਾਹੀਂ ਅੱਗੇ ਜਿਹੜਾ ਸੁਨੇਹਾ ਖੁਦਾ ਦਿੰਦਾ, ਕਿਉਂਕਿ ਖੁਦਾ ਹਰ ਇੱਕ ਬੰਦੇ ਨਾਲ ਗੱਲ ਨਹੀਂ ਕਰਦਾ। ਖੁਦਾ ਇੱਕ ਸਮੇਂ ਦੇ ਅੰਦਰ ਧਰਤੀ ਦੇ ਉੱਤੇ ਇੱਕ ਨਬੀ ਦੇ ਨਾਲ ਗੱਲ ਕਰਦਾ ਹੈ, ਇੱਕ ਪ੍ਰੋਫਟ ਦੇ ਨਾਲ ਗੱਲ ਕਰਦਾ ਹੈ। ਅੱਗੇ ਜਾ ਕੇ ਮੈਂ ਦੱਸਾਂਗਾ, ਜਿਸ ਤਰ੍ਹਾਂ ਅੱਜ ਬਹੁਤ ਸਾਰੇ ਪ੍ਰੋਫਟ ਨੇ, ਬਾਈਬਲ ਆਪੇ ਬੋਲੇਗੀ, ਮੈਂ ਨਹੀਂ ਬੋਲਣਾ, ਮੈਂ ਤਾਂ ਸਿਰਫ ਮੇਰੇ ਬੁੱਲ ਹਿੱਲਣੇ, ਬਾਈਬਲ ਨੇ ਆਪਣੇ ਆਪ ਬੋਲਣਾ ਆ। ਕਹਿੰਦਾ ਜਿਹੜਾ ਸੱਤਾਂ ਸੋਨੇ ਦੇ ਸ਼ਮਾਦਾਨਾਂ ਦੇ ਵਿਚਕਾਰ ਫਿਰਦਾ ਹੈ, ਸ਼ਮਾਦਾਨ ਕਲੀਸਿਆ ਨੇ, ਔਰ ਸੱਤ ਸਿਤਾਰੇ ਸੱਤ ਦੂਤ ਨੇ। ਜਿਹੜਾ ਉਹਨਾਂ ਦੇ ਵਿੱਚ ਘੁੰਮ ਰਿਹਾ ਸੱਤ ਸਿਤਾਰਿਆਂ ਨੂੰ ਲੈ ਕੇ, ਉਹ ਸਾਡਾ ਪ੍ਰਭੂ ਯਿਸੂ ਮਸੀਹ ਹੈ। ਦੂਸਰੀ ਆਇਤ ਕੀ ਕਹਿੰਦੀ ਹੈ? ਮੈਂ ਤੇਰੇ ਕੰਮਾਂ ਨੂੰ, ਤੇਰੀ ਮਿਹਨਤ ਨੂੰ, ਤੇਰੇ ਸਬਰ ਨੂੰ ਜਾਣਦਾ ਹਾਂ, ਇਹ ਜੋ ਬੁਰਿਆਰਾਂ ਦਾ ਤੇਥੋਂ ਸਹਾਰਾ ਨਹੀਂ ਹੁੰਦਾ ਅਤੇ ਜਿਹੜੇ ਆਪਣੇ ਆਪ ਨੂੰ ਰਸੂਲ ਦੱਸਦੇ ਹਨ ਪਰ ਨਹੀਂ ਹਨ। ਠੀਕ ਹੈ, ਦੂਸਰੀ ਆਇਤ ਵਿੱਚ ਲਿਖਿਆ, ਕਹਿੰਦਾ ਵੀ ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ। ਉਸ ਯੁੱਗ ਦੇ ਜਿਹੜੇ ਪਹਿਲੇ ਯੁੱਗ ਦੀ ਜਿਹੜੀ ਕਲੀਸਿਆ ਹੈ, ਜਿਹੜੇ ਪਹਿਲੇ 12 ਰਸੂਲ ਸੀਗੇ, ਜਿਹੜੇ ਅਫਸੁਸ ਦੀ ਕਲੀਸਿਆ, ਪਹਿਲੀ ਕਲੀਸਿਆ ਬਾਈਬਲ ਦੇ ਵਿੱਚ ਸ਼ੁਰੂ ਹੋਈ ਹੈ, ਅਸੀਂ ਵੇਖਦੇ ਹਾਂ ਕਿ ਉਸ ਸਮੇਂ ਦੇ ਜਿਹੜੇ ਲੋਕ ਸੀ, ਉਸ ਸਮੇਂ ਦੇ ਜਿਹੜੇ ਪ੍ਰਚਾਰਕ ਸੀਗੇ, ਉਹਨਾਂ ਸਾਰਿਆਂ ਨੂੰ ਖੁਦਾ ਕਹਿ ਰਿਹਾ ਹੈ, ਉਸ ਯੁੱਗ ਦੇ ਜਿਹੜਾ ਨਬੀ ਆ ਉਹਦੇ ਵਿੱਚ ਉਹਨੂੰ ਸੁਨੇਹਾ ਦੇ ਰਿਹਾ ਕਿ ਮੈਂ ਤੇਰੇ ਕੰਮਾਂ ਨੂੰ ਜਾਣਦਾ, ਤੇਰੇ ਯੁੱਗ ਦੇ ਲੋਕਾਂ ਨੂੰ ਜਾਣਦਾ ਵਾਂ, ਤੇਰੇ ਯੁੱਗ ਦੇ ਜਿਹੜੇ ਲੋਕ ਨੇ, ਅਫਸੁਸ ਦੀ ਕਲੀਸਿਆ ਦੇ ਜਿਹੜੇ ਲੋਕ ਨੇ, ਮੈਂ ਉਹਨਾਂ ਦੀ ਮਿਹਨਤ ਨੂੰ ਜਾਣਦਾ ਹਾਂ, ਮੈਂ ਉਹਨਾਂ ਦੇ ਸਬਰ ਨੂੰ ਜਾਣਦਾ ਹਾਂ। ਨਾਲੇ ਇਹ ਵੀ ਜੋ ਤੁਸੀਂ ਬੁਰਿਆਂ ਲੋਕਾਂ ਨੂੰ ਸਹਿਣ ਨਹੀਂ ਕਰਦੇ, ਯਾਨੀ ਕਿ ਜਿਹੜੀ ਬੁਰਿਆਈ ਕਰਨ ਵਾਲੇ ਲੋਕ ਆ ਨਾ, ਪਹਿਲੇ ਯੁੱਗ ਦੀ ਕਲੀਸਿਆ, ਪਹਿਲੇ ਯੁੱਗ ਦੇ ਸੇਵਕ, ਉਹਨਾਂ ਸੇਵਕਾਂ ਨੂੰ, ਯਾਨੀ ਕਿ ਉਹਨਾਂ ਲੋਕਾਂ ਨੂੰ ਜਾਂ ਉਸ ਸਮੇਂ ਦੇ ਫਰੀਸੀਆਂ ਗ੍ਰੰਥੀਆਂ ਨੂੰ ਬਰਦਾਸ਼ਤ ਨਹੀਂ ਸੀ ਕਰਦੇ। ਉਹ ਕਹਿੰਦੇ ਵੀ ਇਹ ਕਿੱਡੇ ਢੀਠ ਲੋਕ ਨੇ, ਕਿੱਡੇ ਕੱਟੜ ਲੋਕ ਨੇ। ਇੱਥੇ ਲਿਖਿਆ ਵੀ ਇਹ ਵੀ ਹੈ ਜੋ ਤੇਥੋਂ ਬੁਰਿਆਰਾਂ ਦਾ ਸਹਾਰਾ ਨਹੀਂ ਹੁੰਦਾ, ਤੂੰ ਸਹਿਣ ਨਹੀਂ ਕਰ ਪਾ ਰਿਹਾ। ਕਹਿੰਦਾ ਬੁਰਿਆਂ ਲੋਕਾਂ ਨੂੰ ਨਹੀਂ ਹੁੰਦਾ, ਤੂੰ ਬੁਰਿਆਂ ਲੋਕਾਂ ਨੂੰ ਸਹਿਣ ਨਹੀਂ ਕਰ ਪਾ ਰਿਹਾ, ਹੈ ਨਾ। ਦੂਸਰੀ ਆਇਤ ਆਪਾਂ ਪੜ੍ਹ ਰਹੇ ਹਾਂ। ਅਤੇ ਜਿਹੜੇ ਆਪਣੇ ਆਪ ਨੂੰ ਰਸੂਲ ਦੱਸਦੇ ਹਨ ਪਰ ਨਹੀਂ ਹੈ, ਨਹੀਂ ਹੈ। ਅੱਜ ਕੀ ਹੋ ਰਿਹਾ ਮੇਰੇ ਭੈਣ ਭਰਾਵੋ? ਅੱਜ ਵੀ ਇਹੋ ਹੀ ਹੈ। ਅੱਜ ਤੁਸੀਂ ਵੇਖੋ, ਬਹੁਤ ਸਾਰੇ ਲੋਕ YouTube ਤੇ ਕਹਿ ਰਹੇ, ਮੈਂ ਅਪੋਸਟਲ ਹਾਂ, ਮੈਂ ਪ੍ਰੋਫਟ ਹਾਂ, ਮੈਂ ਨਬੀ ਹਾਂ, ਮੈਂ ਭਵਿੱਖਵਕਤਾ ਹਾਂ। ਬਹੁਤ ਸਾਰੀਆਂ ਗੱਲਾਂ ਲੋਕ ਕਰ ਰਹੇ, ਪਰ ਉਸ ਸਮੇਂ ਵੀ ਬਹੁਤ ਸਾਰੇ ਲੋਕ ਉੱਠੇ ਹੋਏ ਸੀ ਅਫਸੁਸ ਦੀ ਕਲੀਸਿਆ ਦੇ ਯੁੱਗ ਵਿੱਚ। ਤਾਂ ਦੂਸਰੀ ਆਇਤ ਵਿੱਚ ਉਹਨੇ ਕਿਹਾ, ਬੁਰਿਆਂ ਲੋਕਾਂ ਨੂੰ ਤੂੰ ਸਹਿਣ ਨਹੀਂ ਕਰਦਾ, ਪਰ ਜਿਹੜੀ ਤੂੰ ਮਿਹਨਤ ਕਰ ਰਿਹਾ ਮਸੀਹ ਵਿੱਚ, ਜਿਹੜਾ ਤੂੰ ਸਬਰ ਰੱਖ ਰਿਹਾ ਮਸੀਹ ਵਿੱਚ ਔਰ ਬੁਰਿਆਂ ਲੋਕਾਂ ਨੂੰ ਸਹਿਣ ਨਹੀਂ ਕਰ ਰਿਹਾ, ਕਹਿੰਦਾ ਮੈਂ ਤੇਰੀ ਮਿਹਨਤ ਨੂੰ, ਤੇਰੇ ਸਬਰ ਨੂੰ ਜਾਣਦਾ ਹਾਂ। ਬੁਰਿਆਂ ਲੋਕਾਂ ਨੂੰ ਤੂੰ ਬਰਦਾਸ਼ਤ ਨਹੀਂ ਕਰ ਪਾ ਰਿਹਾ, ਸਹਿਣ ਨਹੀਂ ਕਰ ਪਾ ਰਿਹਾ, ਮੈਂ ਇਹ ਵੀ ਜਾਣਦਾ ਹਾਂ, ਪ੍ਰਭੂ ਕਹਿੰਦਾ। ਅਤੇ ਉਹ ਜਿਹੜੇ ਆਪਣੇ ਆਪ ਨੂੰ ਰਸੂਲ ਦੱਸਦੇ ਨੇ, ਆਪਣੇ ਆਪ ਨੂੰ ਨਬੀ ਦੱਸਦੇ ਨੇ, ਆਪਣੇ ਆਪ ਨੂੰ ਪ੍ਰੋਫਟ ਦੱਸਦੇ ਨੇ, ਪਰ ਹੈ ਨਹੀਂ ਹਨ। ਅੱਜ ਵੀ ਇਸੇ ਤਰ੍ਹਾਂ ਹੀ ਹੈ। ਬਹੁਤ ਸਾਰੇ ਲੋਕ ਆਪਣੇ ਆਪ ਨੂੰ ਕਹਿ ਰਹੇ ਪ੍ਰੋਫਟ ਹੈ, ਮੈਂ ਰਸੂਲ ਹਾਂ, ਮੈਂ ਨਬੀ ਹਾਂ, ਪਰ ਉਹਨਾਂ ਨੂੰ ਬਾਈਬਲ ਦੀ ਸਿੱਖਿਆ ਦੇ ਬਾਰੇ ਜਾਣਕਾਰੀ ਨਹੀਂ ਹੈ। ਜੇ ਬਾਈਬਲ ਦੇ ਸੱਚ ਨੂੰ ਉਹਨਾਂ ਦੇ ਸਾਹਮਣੇ ਰੱਖੋ, ਉਹਦੇ ਨਾਲ ਉਹ ਲੋਕ ਖੜੇ ਨਹੀਂ ਹੈ। ਬਸ ਆਹੀ ਪ੍ਰੋਬਲਮ ਹੈ ਮੇਰੇ ਭੈਣ ਭਰਾਵੋ ਕਿ ਲੋਕ ਸੱਚੇ ਵਚਨ ਦੇ ਉੱਤੇ ਆਮੀਨ ਕਹਿਣ ਲਈ ਤਿਆਰ ਨਹੀਂ ਹੈ, ਪਰ ਲੋਕ ਆਪਣੇ ਆਪ ਨੂੰ ਖੁਦ ਨੂੰ ਪੇਸ਼ ਕਰ ਰਹੇ ਨੇ। ਚਾਹੀਦਾ ਤਾਂ ਇਹ ਹੈ ਕਿ ਯਿਸੂ ਮਸੀਹ ਨੂੰ ਪੇਸ਼ ਕੀਤਾ ਜਾਵੇ, ਪਰ ਬਹੁਤ ਸਾਰੇ ਪਾਸਟਰ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ। ਹੁਣ ਆਪਾਂ ਤੀਸਰੀ ਆਇਤ ਪੜ੍ਹਦੇ ਹਾਂ। ਉਹ ਕਹਿੰਦਾ ਇਹ ਜੋ, ਮਾਫ ਕਰਨਾ, ਮੈਂ ਦੂਸਰੀ ਆਇਤ ਦੀ ਲਾਸਟ ਲਾਈਨ ਪੜ੍ਹ ਦਵਾਂ। ਇਹ ਜੋ ਆਪਣੇ ਆਪ ਨੂੰ ਰਸੂਲ ਦੱਸਦੇ ਹਨ ਪਰ ਨਹੀਂ ਹਨ, ਅਤੇ ਉਹਨਾਂ ਨੂੰ ਤੂੰ ਪਰਤਾ ਕੇ ਵੇਖਿਆ, ਕਹਿੰਦਾ ਝੂਠਾ। ਇਹ ਪਰਖ ਕੇ ਵੇਖੇ, ਸਿੱਖਿਆ ਨਾਲ ਮਿਲਾਇਆ, ਉਹਨਾਂ ਦੀ ਸਿੱਖਿਆ ਨੂੰ ਮੈਚ ਕੀਤਾ ਔਰ ਅਫਸੁਸ ਦੇ ਯੁੱਗ ਦੀ ਸਿੱਖਿਆ ਨੂੰ ਮੈਚ ਕੀਤਾ, ਪਰ ਤੁਹਾਡੀ ਤੇ ਸਿੱਖਿਆ ਉਹਨਾਂ ਦੇ ਨਾਲ ਰਲਦੀ ਨਹੀਂ ਹੈ। ਤੇ ਕਹਿੰਦਾ ਉਹ ਕੀ ਨੇ? ਝੂਠੇ ਨੇ। ਪਵਿੱਤਰ ਆਤਮਾ ਸਾਡਾ ਪ੍ਰਭੂ ਯਿਸੂ ਮਸੀਹ ਸਾਡੇ ਭਾਈ ਯੂਹੰਨਾ ਦੇ ਨਾਲ, ਜਿਹਨੇ ਪ੍ਰਕਾਸ਼ ਦੀ ਪੋਥੀ ਲਿਖੀ ਹੈ, ਉਹਦੇ ਨਾਲ ਇਹ ਗੱਲਾਂ ਕਰ ਰਿਹਾ। ਕਹਿੰਦਾ ਤੂੰ ਪਰਖ ਕੇ ਵੇਖਿਆ ਉਹਨਾਂ ਨੂੰ, ਪਰ ਉਹ ਝੂਠੇ ਸੀ। ਕੌਣ? ਅਫਸੁਸ ਦੇ ਯੁੱਗ ਦੇ ਲੋਕ, ਪਹਿਲੇ ਯੁੱਗ ਦੇ ਲੋਕ ਜਿਹੜੇ ਅਫਸੁਸ ਦੀ ਕਲੀਸਿਆ ਦਾ ਸਾਹਮਣਾ ਕਰ ਰਹੇ ਸੀ, ਉਹ ਲੋਕ ਝੂਠੇ ਸੀ ਜਿਹੜੇ ਰਸੂਲਾਂ ਦੀ ਸਿੱਖਿਆ ਤੋਂ ਬਾਹਰ ਸੀਗੇ। ਉਹ ਰਸੂਲ ਦੱਸਦੇ ਸੀ ਪਰ ਹੈ ਨਹੀਂ ਸੀ ਕਹਿੰਦਾ। ਤੀਸਰੀ ਆਇਤ ਹੁਣ ਆਪਾਂ ਪੜ੍ਹਦੇ ਹਾਂ। ਅਤੇ ਤੂੰ ਧੀਰਜ ਕਰਦਾ ਹੈ ਤੂੰ ਠੰਡ ਰੱਖਦਾ ਹੈ, ਬੜਾ ਧੀਰਜ ਕਰਦਾ, ਬਹੁਤ ਕੁਝ ਸਹਿਨ ਕਰਦਾ ਹੈ। ਕਹਿੰਦਾ ਤੂੰ ਧੀਰਜ ਰੱਖਦਾ ਹੈ ਤੇ ਮੇਰੇ ਨਾਮ ਦੇ ਨਿਮਿਤ ਤੈਂ ਸਹਾਰਾ ਕੀਤਾ ਹੈ ਅਤੇ ਨਹੀਂ ਥੱਕਿਆ। ਵੇਖੋ, ਪ੍ਰਭੂ ਕਹਿ ਰਿਹਾ ਤੂੰ ਮੇਰੇ ਨਾਮ ਦੇ ਨਿਮਿਤ ਸਹਾਰਾ ਕੀਤਾ, ਵੀ ਜਿਵੇਂ ਆਪਾਂ ਕਹਿੰਦੇ ਨੇ ਸਾਨੂੰ ਤਾਂ ਯਿਸੂ ਨਾਮ ਦਾ ਹੀ ਸਹਾਰਾ, ਠੀਕ ਹੈ। ਤਾਂ ਉਸ ਯੁੱਗ ਦੇ ਲੋਕਾਂ ਨੂੰ ਖੁਦਾ ਕਹਿ ਰਿਹਾ ਕਿ ਤੁਸੀਂ ਮੇਰੇ ਨਾਮ ਦੇ ਉੱਤੇ ਆਸਰਾ ਰੱਖਿਆ ਹੈ, ਸਹਾਰਾ ਤੁਹਾਡਾ ਮੇਰੇ ਉੱਤੇ ਆ, ਵਿਸ਼ਵਾਸ ਤੁਹਾਡਾ ਮੇਰੇ ਉੱਤੇ ਹੈ ਅਤੇ ਤੁਸੀਂ ਥੱਕ ਨਹੀਂ ਰਹੇ। ਕਹਿੰਦਾ ਲਗਾਤਾਰ ਹਰ ਜ਼ੁਲਮ ਨੂੰ, ਸਿਤਮ ਨੂੰ ਬਰਦਾਸ਼ਤ ਕਰ ਰਹੇ। ਪਹਿਲੇ ਅਫਸੁਸ ਯੁੱਗ ਦੀ ਕਲੀਸਿਆ ਦੇ ਉੱਤੇ ਅਸੀਂ ਵੇਖਦੇ ਹਾਂ ਬੜਾ ਸਤਾਓ ਸੀਗਾ, ਉਸ ਸਮੇਂ ਦੇ ਲੋਕਾਂ ਨੂੰ ਬੜਾ ਸਤਾਇਆ ਗਿਆ, ਬੜਾ ਪਰੇਸ਼ਾਨ ਕੀਤਾ ਗਿਆ। ਤੁਸੀਂ ਜਾਣਦੇ ਹੋ ਚੇਲਿਆਂ ਨੂੰ ਕਿਸ ਤਰ੍ਹਾਂ ਮਾਰਿਆ ਗਿਆ, ਮਸੀਹੀਆਂ ਨੂੰ ਕਿਸ ਤਰ੍ਹਾਂ ਸਤਾਇਆ ਗਿਆ। ਚੌਥੀ ਆਇਤ, ਪਰ ਤਾਂ ਵੀ ਤੇਰੇ ਉੱਤੇ ਮੈਨੂੰ ਇਹ ਗਿਲਾ ਹੈ ਭਾਈ ਤੂੰ ਆਪਣਾ ਪਹਿਲਾ ਪ੍ਰੇਮ ਛੱਡ ਬੈਠਾ ਹੈ। ਉਹ ਕਹਿੰਦਾ ਤੂੰ ਵਧੀਆ ਹੈ, ਤੂੰ ਮਿਹਨਤੀ ਹੈ। ਖੁਦਾ ਕਹਿੰਦਾ ਤੂੰ ਬੁਰਿਆਂ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਦਾ, ਖਰੀ ਸਿੱਖਿਆ ਉੱਤੇ ਚੱਲਦਾ ਹੈ, ਸਭ ਕੁਝ ਤੇਰਾ ਠੀਕ ਹੈ, ਤੂੰ ਮਿਹਨਤ ਵੀ ਕਰ ਰਿਹਾ, ਤੂੰ ਸਬਰ ਵੀ ਰੱਖ ਰਿਹਾ ਹੈ ਔਰ ਤੂੰ ਝੂਠੇ ਰਸੂਲਾਂ ਤੋਂ, ਜਿਹੜੇ ਝੂਠੇ ਸਿੱਖਿਆ ਦੇਣ ਵਾਲੇ ਲੋਕ, ਤੂੰ ਉਹਨਾਂ ਤੋਂ ਨਫ਼ਰਤ ਕਰਦਾ, ਉਹਨਾਂ ਨੂੰ ਸਹਿਣ ਨਹੀਂ ਕਰਦਾ, ਤੂੰ ਬਰਦਾਸ਼ਤ ਨਹੀਂ ਕਰ ਪਾ ਰਿਹਾ। ਸਾਰੀਆਂ ਗੱਲਾਂ ਕਹਿੰਦਾ ਠੀਕ ਨੇ ਤੇਰੇ ਅੰਦਰ, ਪਰ ਖੁਦਾਵੰਦ ਕਹਿੰਦਾ ਅਫਸੁਸ ਦੀ ਯੁੱਗ ਦੀ ਕਲੀਸਿਆ ਨੂੰ ਮੈਨੂੰ ਤੁਹਾਡੇ ਉੱਤੇ ਥੋੜ੍ਹਾ ਜਿਹਾ ਸ਼ਿਕਵਾ ਹੈ, ਗਿਲਾ ਹੈ। ਵੇਖੋ, ਕਿਉਂਕਿ ਖੁਦਾ ਬੜਾ ਪਵਿੱਤਰ ਹੈ ਮੇਰੇ ਭੈਣ ਭਰਾਵੋ, ਸਾਡੇ 'ਚ ਕੋਈ ਵੀ ਘਾਟ ਆਉਂਦੀ ਹੈ ਤੇ ਉਹ ਸਾਡੇ ਨਾਲ ਗਿਲਾ ਜ਼ਰੂਰ ਕਰਦਾ ਹੈ, ਸਾਡੇ ਗਿਲੇ ਨੂੰ ਸਾਡੇ ਸਾਹਮਣੇ ਰੱਖ ਦਿੰਦਾ ਹੈ। ਕਹਿੰਦਾ ਮੈਨੂੰ ਤੁਹਾਡੇ ਉੱਤੇ ਇੱਕ ਗਿਲਾ ਹੈ। ਗਿਲਾ ਕੀ ਹੈ ਭਾਈ? ਕਿ ਤੂੰ ਆਪਣਾ ਪਹਿਲਾ ਪ੍ਰੇਮ ਛੱਡ ਬੈਠਾ ਹੈ। ਪਹਿਲਾ ਪ੍ਰੇਮ, ਜਦੋਂ ਅਫਸੁਸ ਦੇ ਯੁੱਗ ਦੀ ਕਲੀਸਿਆ, ਰਸੂਲਾਂ ਦੀ ਕਲੀਸਿਆ, ਜਿਹੜੀ ਮੁੱਢਲੀ ਕਲੀਸਿਆ ਬਾਈਬਲ ਦੇ ਵਿੱਚ, ਪਵਿੱਤਰ ਬਾਈਬਲ ਦੇ ਅੰਦਰ, ਜਦੋਂ ਸਾਡਾ ਪ੍ਰਭੂ ਯਿਸੂ ਮਸੀਹ ਅਸਮਾਨ ਦੇ ਉੱਪਰ ਉਠਾ ਲਿਆ ਗਿਆ ਔਰ ਉਹਦੇ ਚਲੇ ਜਾਣ ਤੋਂ ਬਾਅਦ ਜਦ ਕਦੇ ਪਹਿਲੀ ਕਲੀਸਿਆ, ਪਹਿਲੇ ਯੁੱਗ ਦੀ ਕਲੀਸਿਆ ਸ਼ੁਰੂਆਤ ਹੋਈ, ਤਾਂ ਜਿਹੜੀ ਉਹ ਕਲੀਸਿਆ ਸੀ ਉਹ ਸੱਚੀ ਕਲੀਸਿਆ ਸੀ, ਉਹ ਬੜੀ ਜੋਸ਼ੀਲੀ ਕਲੀਸਿਆ ਸੀ, ਬੜਾ ਪਵਿੱਤਰ ਆਤਮਾ ਜ਼ੋਰ ਨਾਲ ਉਹਨਾਂ ਲੋਕਾਂ ਦੇ ਉੱਤੇ ਆਇਆ। ਪਰ ਜਿਉਂ-ਜਿਉਂ ਸਾਡੇ ਚੇਲੇ ਕੁਰਬਾਨ ਹੁੰਦੇ ਗਏ ਤਾਂ ਜਿਹੜੇ ਉਹਨਾਂ ਤੋਂ ਅਗਲਾ ਪੋਰਸ਼ਨ ਸੀਗਾ, ਜਿਹੜਾ ਦੂਸਰਾ ਉਹਨਾਂ ਤੋਂ ਅੱਗੇ ਤੋਂ ਅੱਗੇ ਜਿਹੜੇ ਸੇਵਕ ਤਿਆਰ ਹੋਏ ਸੀ, ਉਹ ਲੋਕ ਤੇ ਉਸ ਕਲੀਸਿਆ ਦਾ ਜੋਸ਼ ਜਿਹੜਾ ਹੌਲੀ-ਹੌਲੀ ਠੰਡਾ ਪੈਂਦਾ ਗਿਆ। ਇਸ ਕਰਕੇ ਪ੍ਰਭੂ ਉਹਨਾਂ ਨਾਲ ਗਿਲਾ ਕਰ ਰਿਹਾ ਹੈ ਕਿ ਮੈਨੂੰ ਤੇਰੇ ਉੱਤੇ ਇੱਕ ਗਿਲਾ ਹੈ ਭਾਈ, ਤੂੰ ਆਪਣਾ ਪਹਿਲਾ ਪ੍ਰੇਮ ਛੱਡ ਬੈਠਾ ਹੈ। ਪਹਿਲਾ ਪ੍ਰੇਮ, ਪਹਿਲਿਆਂ ਦਿਨਾਂ ਦਾ ਪ੍ਰੇਮ। ਸਪੋਜ਼ ਕਰੋ ਜਿਸ ਤਰ੍ਹਾਂ ਪਤੀ ਪਤਨੀ ਦੀ ਸ਼ਾਦੀ ਹੁੰਦੀ ਹੈ ਤਾਂ ਪਹਿਲੇ ਦਿਨਾਂ ਵਿੱਚ ਕਿਸ ਤਰ੍ਹਾਂ ਦਾ ਉਹਨਾਂ ਦਾ ਪ੍ਰੇਮ ਹੁੰਦਾ। ਉਹ ਇੱਕ ਦੂਜੇ ਤੋਂ ਬਗੈਰ ਪਾਣੀ ਨਹੀਂ ਪੀਂਦੇ, ਇੱਕ ਦੂਜੇ ਤੋਂ ਬਗੈਰ ਰੋਟੀ ਨਹੀਂ ਖਾਂਦੇ, ਇੱਕ ਦੂਜੇ ਤੋਂ ਬਗੈਰ ਚਾਹ ਨਹੀਂ ਪੀਂਦੇ। ਪਰ ਹੌਲੀ ਹੌਲੀ ਉਹ ਪ੍ਰੇਮ ਜਿਹੜਾ ਘਟਦਾ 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 ਫਿਰ ਉਹ ਪ੍ਰੇਮ ਫਿੱਕਾ ਪੈ ਜਾਂਦਾ। ਇਸ ਤਰੀਕੇ ਦੇ ਨਾਲ ਸਾਡਾ ਪ੍ਰਭੂ ਯਿਸੂ ਮਸੀਹ ਜਿਹੜਾ ਇਸ ਜਗ੍ਹਾ ਦੇ ਉੱਤੇ ਕਹਿ ਰਿਹਾ ਕਿ ਕਲੀਸਿਆ ਨੇ, ਅਫਸੁਸ ਦੇ ਯੁੱਗ ਦੇ ਲੋਕਾਂ ਨੇ, ਅਫਸੁਸ ਦੇ ਯੁੱਗ ਦੀ ਕਲੀਸਿਆ ਨੇ, ਕਹਿੰਦਾ ਆਪਣੇ ਪਹਿਲੇ ਪ੍ਰੇਮ ਜਿਹੜਾ ਸੀ ਉਹਨੂੰ ਛੱਡ ਬੈਠਾ ਹੈ। ਕਹਿੰਦਾ ਸੋ ਤੂੰ ਚੇਤੇ ਕਰ, ਪੰਜਵੀਂ ਆਇਤ ਆਪਾਂ ਪੜ੍ਹ ਰਹੇ ਹਾਂ, ਕਹਿੰਦਾ, ਸੋ ਤੂੰ ਚੇਤੇ ਕਰ ਜੋ ਤੂੰ ਕਿੱਥੋਂ ਡਿੱਗਾ ਹੈ ਅਤੇ ਤੌਬਾ ਕਰ ਤੇ ਆਪਣੇ ਅਗਲੇ ਹੀ ਕੰਮ ਕਰ, ਨਹੀਂ ਤਾਂ ਮੈਂ ਤੇਰੇ ਕੋਲ ਆਵਾਂਗਾ ਅਤੇ ਤੇਰੇ ਸ਼ਮਾਦਾਨ ਨੂੰ ਉਹਦੇ ਥਾਂ ਤੋਂ ਹਟਾ ਦਿਆਂਗਾ, ਜੇ ਤੈਂ ਤੌਬਾ ਨਾ ਕੀਤੀ। ਸੋ ਖੁਦਾਵੰਦ ਕੀ ਕਹਿ ਰਿਹਾ ਹੈ? ਭਾਈ ਤੂੰ ਚੇਤੇ ਕਰ ਤੂੰ ਕਿੱਥੋਂ ਡਿੱਗਾ ਹੈ। ਤੂੰ ਪਹਿਲਾ ਪ੍ਰੇਮ ਹੀ ਛੱਡ ਗਿਆ, ਪਹਿਲੀਆਂ ਦੁਆਵਾਂ, ਪ੍ਰਾਰਥਨਾ, ਪਹਿਲੇ ਰੋਜ਼ੇ, ਪਹਿਲੀਆਂ ਕੁਰਬਾਨੀਆਂ ਜਿਹੜੀਆਂ ਪਹਿਲੇ ਯੁੱਗ ਵਿੱਚ ਸੀ, ਚੇਲਿਆਂ ਵਿੱਚ ਸੀਗੀਆਂ, ਉਹਨਾਂ ਤੋਂ ਅੱਗੇ ਤੋਂ ਅੱਗੇ ਜਿਹੜਾ ਪੋਸ਼ ਆਇਆ, ਹੌਲੀ ਹੌਲੀ ਉਹਨਾਂ ਵਿੱਚ ਘਟਦਾ ਗਿਆ ਪ੍ਰੇਮ। ਜਿਸ ਤਰ੍ਹਾਂ ਵਚਨ ਵਿੱਚ ਲਿਖਿਆ, ਯੀਸ਼ੂ ਮਸੀਹ ਕਹਿੰਦਾ ਵੀ ਬੀ ਬੀਜਣ ਵਾਲਾ ਨਿਕਲਿਆ ਤੇ ਉਹਨੇ ਜਦ ਬੀਜਿਆ ਤੇ ਕੁਝ 100 ਗੁਣਾ ਤੇ ਕੁਝ 60 ਗੁਣਾ ਤੇ ਕੁਝ 30 ਗੁਣਾ ਫਲਿਆ। ਤੋ ਇਹ ਭੈਣ ਭਰਾਵੋ, ਪਹਿਲਾਂ 100 ਗੁਣਾ ਸੀ, ਫਿਰ 60 ਗੁਣਾ ਹੋ ਗਿਆ, ਫਿਰ 30 ਗੁਣਾ ਹੋ ਗਿਆ, ਤੇ ਮੇਰਾ ਖਿਆਲ ਅੱਜ ਤੇ 1% ਹੀ ਮਸਾਂ ਰਹਿ ਗਿਆ ਹੋਣਾ ਵਾ, ਠੀਕ ਹੈ। ਤੋ ਇਹ ਹੌਲੀ ਹੌਲੀ ਘਟਦਾ ਗਿਆ ਪ੍ਰੇਮ ਖੁਦਾ ਦੇ ਨਾਲ ਲੋਕਾਂ ਦਾ। ਤੋ ਇਸ ਕਰਕੇ ਉਹਨੇ ਗਿਲਾ ਕੀਤਾ, ਕਹਿੰਦਾ ਤੁਸੀਂ ਆਪਣਾ ਪਹਿਲਾ ਪ੍ਰੇਮ, ਅਫਸੁਸ ਦੀ ਕਲੀਸਿਆ ਨਾਲ ਗੱਲ ਕਰ ਰਿਹਾ, ਪਹਿਲੇ ਯੁੱਗ ਦੀ ਰਸੂਲੀ ਕਲੀਸਿਆ ਦੇ ਨਾਲ ਗੱਲ ਕਰ ਰਿਹਾ ਹੈ ਕਿ ਕਹਿੰਦਾ ਤੁਸੀਂ ਆਪਣਾ ਪਹਿਲਾ ਪ੍ਰੇਮ ਛੱਡ ਬੈਠੇ ਹੋ, ਠੀਕ ਹੈ। ਸੋ ਤੁਸੀਂ ਚੇਤੇ ਕਰੋ ਕਿੱਥੇ ਤੁਹਾਡੇ ਕੋਲ ਗਲਤੀ ਹੋਈ ਹੈ, ਤੁਸੀਂ ਕਿੱਥੋਂ ਡਿੱਗੇ ਹੋ, ਕਿਹੜੀ ਗਲਤੀ ਤੁਹਾਡੇ ਕੋਲ ਹੋਈ, ਤੂੰ ਚੇਤੇ ਕਰ, ਹੈ ਨਾ। ਸੋ ਤੂੰ ਚੇਤੇ ਕਰ, ਹੈ ਨਾ। ਸੋ ਤੂੰ ਕਿੱਥੋਂ ਚੇਤੇ ਕਰ ਜੋ ਤੂੰ ਕਿੱਥੋਂ ਡਿੱਗਾ ਹੈ ਅਤੇ ਤੌਬਾ ਕਰ, ਪਸ਼ਚਾਤਾਪ ਕਰ ਉਹਨਾਂ ਗੱਲਾਂ ਤੋਂ। ਖੁਦਾ ਉਹਨਾਂ ਨੂੰ ਫਿਰ ਕਹਿ ਰਿਹਾ ਤੁਸੀਂ ਪਸ਼ਚਾਤਾਪ ਕਰੋ, ਫਿਰ ਘੁਟਨਿਆਂ ਭਾਰ ਆ ਜਾਓ, ਫਿਰ ਰੋਜ਼ਿਆਂ 'ਚ ਆ ਜਾਓ, ਦੁਆਵਾਂ 'ਚ ਆ ਜਾਓ, ਮਸੀਹ ਪ੍ਰੇਮ ਵਿੱਚ ਵੱਧ ਜਾਓ। ਕਹਿੰਦਾ ਸੋ ਤੂੰ ਚੇਤੇ ਕਰ ਤੂੰ ਕਿੱਥੋਂ ਡਿੱਗਾ ਹੈ, ਤੌਬਾ ਕਰ ਅਤੇ ਆਪਣੇ ਅਗਲੇ ਹੀ ਕੰਮ ਕਰ ਜਿਹੜੇ ਤੁਸੀਂ ਪਹਿਲੇ ਦਿਨਾਂ 'ਚ ਕਰਦੇ ਹੁੰਦੇ ਸੀ। ਪਹਿਲਾਂ ਪਹਿਲਾਂ ਬੰਦਾ ਕੋਈ ਵੀ ਮਸੀਹ ਵਿੱਚ ਆਉਂਦਾ, ਬੜਾ ਜੋਸ਼ ਨਾਲ ਆਉਂਦਾ। ਪਹਿਲੇ ਯੁੱਗ ਦੇ ਲੋਕ ਆਏ, ਬੜੇ ਜੋਸ਼ ਨਾਲ ਆਏ, ਪਰ ਬਾਅਦ ਵਿੱਚ ਹੌਲੀ ਹੌਲੀ ਇਹ ਜੋਸ਼ ਕੀ ਪੈਂਦਾ ਗਿਆ, ਠੰਡਾ ਪੈਂਦਾ ਗਿਆ। ਸੋ ਕਹਿੰਦਾ ਤੂੰ ਚੇਤੇ ਕਰ ਤੂੰ ਕਿੱਥੋਂ ਡਿੱਗਾ ਤੇ ਆਪਣੇ ਅਗਲੇ ਕੰਮ ਜਿਹੜੇ ਪਹਿਲੇ ਦਿਨਾਂ ਵਿੱਚ ਤੁਸੀਂ ਪ੍ਰੇਮ ਕਰਦੇ ਸੀ ਮੇਰੇ ਨਾਲ, ਪਹਿਲੇ ਦਿਨਾਂ ਵਿੱਚ ਜਿਹੜਾ ਤੁਸੀਂ ਮੇਰਾ ਪ੍ਰਚਾਰ ਕਰਦੇ ਸੀ, ਪਹਿਲੇ ਦਿਨਾਂ ਵਿੱਚ ਜਿਹੜੀ ਤੁਸੀਂ ਮੇਰੀ ਗਵਾਹੀ ਦਿੰਦੇ ਸੀ, ਕਹਿੰਦਾ ਚੇਤੇ ਕਰੋ ਤੁਸੀਂ ਕਿੱਥੇ ਡਿੱਗੇ ਹੋ ਤੇ ਆਪਣੇ ਅਗਲੇ ਤੇ ਪਹਿਲੇ ਕੰਮ ਜਿਹੜੇ ਉਹੀ ਕਰੋ, ਨਹੀਂ ਤਾਂ ਮੈਂ ਤੁਹਾਡੇ ਕੋਲ ਆਵਾਂਗਾ ਤੇ ਤੁਹਾਡੇ ਸ਼ਮਾਦਾਨ ਨੂੰ ਉਹਦੇ ਥਾਂ ਤੋਂ ਹਟਾ ਦਿਆਂਗਾ। ਸੋ ਸ਼ਮਾਦਾਨ ਕੀ ਹੈ ਭੈਣ ਭਰਾਵੋ? ਕਲੀਸਿਆ ਆ। ਸ਼ਮਾਦਾਨ ਕਲੀਸਿਆ ਆ। ਇੱਥੇ ਆਪਾਂ ਪਿਛਲੇ ਪਹਿਲੇ ਅਧਿਆਇ 'ਚ ਪੜ੍ਹ ਚੁੱਕੇ ਹਾਂ। ਉਹਨੇ ਕਿਹਾ ਉਹ ਸ਼ਮਾਦਾਨ ਕਲੀਸਿਆਵਾਂ ਨੇ ਜਿਨ੍ਹਾਂ ਦੇ ਵਿਚਕਾਰ ਮਨੁੱਖ ਦੇ ਪੁੱਤਰ ਵਰਗਾ ਕੋਈ ਇੱਕ ਘੁੰਮ ਰਿਹਾ ਹੈ ਤੇ ਉਹ ਪ੍ਰਭੂ ਯਿਸੂ ਮਸੀਹ ਹੈ। ਸੋ ਕਹਿੰਦਾ ਤੂੰ ਚੇਤੇ ਕਰ ਕਿੱਥੋਂ ਡਿੱਗਾ ਹੈ, ਨਹੀਂ ਤਾਂ ਮੈਂ ਤੇਰੇ ਕੋਲ ਆਵਾਂਗਾ, ਜੇ ਤੂੰ ਤੋਬਾ ਨਾ ਕੀਤੀ, ਪਹਿਲਾਂ ਵਾਲੇ ਕੰਮ ਨਾ ਕੀਤੇ, ਤੇ ਮੈਂ ਤੇਰੇ ਸ਼ਮਾਦਾਨ ਨੂੰ ਮੈਂ ਕੀ ਕਰਾਂਗਾ, ਹਟਾ ਦਿਆਂਗਾ, ਉਸ ਜਗ੍ਹਾ ਤੋਂ ਮਿਟਾ ਦਿਆਂਗਾ। ਸੋ ਪਹਿਲੇ ਯੁੱਗ ਦੀ ਅਫਸੁਸ ਦੀ ਕਲੀਸਿਆ ਭੈਣ ਭਰਾਵੋ, ਸਮਾਂ ਪੈਂਦੇ ਪੈਂਦੇ ਇੱਕ ਦਿਨ ਉਹ ਖਤਮ ਹੋ ਗਈ ਹੌਲੀ ਹੌਲੀ, ਤੇ ਇਹ ਜਿਹੜੀ ਸੇਵਕਾਈ ਆ ਮਿਸ਼ਨਾਂ ਤੇ ਜਥੇਬੰਦੀਆਂ ਵਿੱਚ ਚਲੀ ਗਈ, ਰੋਮ ਦੇ ਹੱਥਾਂ ਵਿੱਚ ਚਲੀ ਗਈ, ਠੀਕ ਹੈ। ਔਰ ਉਹਨਾਂ ਨੇ ਸਾਰੀ ਤਲੀਮ ਨੂੰ ਰੋਮਨ ਕੈਥੋਲਿਕ ਕਲੀਸਿਆ ਨੇ ਵਿਗਾੜ ਕੇ ਰੱਖ ਦਿੱਤਾ। 325 ਵਿੱਚ ਉਹ ਨੀਸ਼ੀਅਨ ਨਾਮ ਕਰਕੇ ਇੱਕ ਸਭਾ ਆਈ, ਨੀਸ਼ੀਅਨ ਕੌਂਸਲ, ਤੋ ਨੀਸ਼ੀਅਨ ਕੌਂਸਲ ਕਰਕੇ ਸਭਾ ਆਈ ਜਿਹੜੀ ਕੈਥਲਿਕ ਵੱਲੋਂ ਸੀ, ਔਰ ਉਹਨਾਂ ਨੇ ਸਾਰੇ ਸਿਸਟਮ ਨੂੰ, ਤੌਬਾ ਨੂੰ, ਬਪਤਿਸਮੇ ਨੂੰ, ਪ੍ਰਭੂ ਦੀ ਭਗਤੀ ਨੂੰ, ਸਿਸਟਮ ਨੂੰ ਬਦਲ ਦਿੱਤਾ। ਤੋਂ ਪਹਿਲਾਂ ਹੀ ਇਹ ਭਵਿੱਖਬਾਣੀ ਹੋਈ ਸੀ ਪਹਿਲੇ ਅਧਿਆਇ ਵਿੱਚ, ਜੇ ਤੂੰ ਤੌਬਾ ਨਾ ਕੀਤੀ ਤੇ ਮੈਂ ਆਵਾਂਗਾ, ਤੇਰੇ ਸ਼ਮਾਦਾਨ ਨੂੰ ਉਹਦੀ ਜਗ੍ਹਾ ਤੋਂ ਹਟਾ ਦਿਆਂਗਾ। ਤੇ ਉਸ ਦੀ ਜਗ੍ਹਾ ਦੇ ਉੱਤੇ ਦੂਸਰਾ ਸ਼ਮਾਦਾਨ ਫਿਰ ਆ ਗਿਆ, ਕਿਹੜਾ? ਕੈਥਲਿਕ ਆ ਗਿਆ ਭੈਣ ਭਰਾਵੋ। ਇਸ ਤਰੀਕੇ ਦੇ ਨਾਲ ਭੈਣ ਭਰਾਵੋ ਫਿਰ ਇਹ ਹੌਲੀ ਹੌਲੀ ਸਮਾਂ ਬਦਲਦਾ ਗਿਆ। ਤੋ ਸੱਤਵੀਂ ਆਇਤ ਆਪਾਂ ਪੜ੍ਹਦੇ ਹਾਂ, ਜਿਹਦੇ ਕੰਨ ਹਨ ਸੋ ਸੁਣੇ ਭਈ ਆਤਮਾ ਕਲੀਸਿਆ ਨੂੰ ਕੀ ਆਖਦਾ ਹੈ। ਪਵਿੱਤਰ ਆਤਮਾ ਕਲੀਸਿਆ ਦੇ ਨਾਲ ਗੱਲ ਕਰ ਰਿਹਾ ਹੈ। ਔਰ ਜਿਹਦੇ ਕੰਨ ਹਨ ਸੋ ਸੁਣੇ। ਹੁਣ ਤੁਸੀਂ ਸਾਰੇ ਕਹੋਗੇ ਵੀ ਕੰਨ ਤਾਂ ਸਾਡੇ ਸਾਰਿਆਂ ਦੇ ਹੈਗੇ ਆ। ਨਹੀਂ ਭੈਣ ਭਰਾਵੋ, ਬੜੇ ਧਿਆਨ ਨਾਲ, ਆ ਇੱਕ ਵਿਖਾਵਟੀ ਕੰਨ ਨੇ, ਠੀਕ ਹੈ, ਇਹ ਸਾਰਿਆਂ ਕੋਲ ਹੈਗੇ ਨੇ, ਪਰ ਇੱਕ ਹੈ ਇਸ ਧਰਤੀ ਉੱਤੇ ਜਿਹਦੇ ਕੋਲ ਕੰਨ ਨਹੀਂ ਹੁੰਦੇ। ਬੜੇ ਧਿਆਨ ਨਾਲ ਗੱਲ ਨੂੰ ਸੁਣਿਓ, ਸੱਪ ਦੇ ਕੰਨ ਨਹੀਂ ਹੁੰਦੇ। ਜਿਹੜੀ ਸੱਪ ਦੀ ਸੰਤਾਨ ਹੈ ਮੇਰੇ ਭੈਣ ਭਰਾਵੋ, ਜਿਹੜਾ ਸੱਪ ਦਾ ਵੰਸ਼ ਹੈ, ਜਿਹਦਾ ਮਤੀ ਦੀ ਅੰਜੀਲ 23 ਅਧਿਆਇ ਵਿੱਚ ਪ੍ਰਭੂ ਯਿਸੂ ਮਸੀਹ ਨੇ ਜ਼ਿਕਰ ਕੀਤਾ ਵੀ ਇਹ ਸੱਪਾਂ ਦੇ ਬੱਚਿਓ, ਬਾਈਬਲਾਂ ਚੁੱਕੀਆਂ ਹੋਈਆਂ ਨੇ, ਕੋਰਸ ਕੀਤੇ ਹੋਏ ਨੇ, ਸਟੱਡੀ ਕੀਤੀ ਹੋਈ ਹੈ, ਪਰ ਬੰਦੇ ਕੌਣ ਨੇ? ਪਾਸਟਰ ਨੇ। ਪਰ ਯਿਸੂ ਮਸੀਹ ਉਹਨਾਂ ਨੂੰ ਕੀ ਕਹਿ ਰਿਹਾ ਵੀ ਹੇ ਸੱਪਾਂ ਦੇ ਬੱਚਿਓ, ਤੁਹਾਨੂੰ ਆਉਣ ਵਾਲੇ ਕਰੋਧ ਤੋਂ ਭੱਜਣਾ ਕਿਹਨੇ ਦੱਸਿਆ? ਤੁਸੀਂ ਨਰਕ ਦੇ ਡੰਡ ਤੋਂ ਕਿਹੜੇ ਤਰੀਕੇ ਨਾਲ ਬਚੋਗੇ? ਸੇਮ ਯੂਹੰਨਾ ਬਪਤਿਸਮਾ ਦੇਣ ਵਾਲੇ ਨੇ ਵੀ ਇਹੋ ਹੀ ਗੱਲ ਕਹੀ ਕਿ ਸੱਪਾਂ ਦੇ ਬੱਚਿਓ, ਤੁਹਾਨੂੰ ਆਉਣ ਵਾਲੇ ਕਰੋਧ ਤੋਂ ਭੱਜਣਾ ਕਿਹਨੇ ਦੱਸਿਆ? ਤੋ ਯੂਹੰਨਾ ਦੀ ਪਹਿਲੀ ਪੱਤਰੀ ਜਦੋਂ ਆਪਾਂ 3 ਅਧਿਆਇ ਪੜ੍ਹਦੇ, ਉਹਦੀ 8, 9, 10, 11 ਆਇਤ, ਤੇ ਉੱਥੇ ਵੀ ਲਿਖਿਆ ਵੀ ਉਵੇਂ ਨਹੀਂ ਜਿਵੇਂ ਕੈਨ ਉਸ ਦੁਸ਼ਟ ਤੋਂ ਸੀ, ਠੀਕ ਹੈ, ਜਿਹਨੇ ਉਹ ਮੁੱਢੋਂ ਹੀ ਉਹਨੇ, ਉਹ ਮਨੁੱਖ ਘਾਤਕ ਸੀ ਤੇ ਉਹਨੇ ਆਪਣੇ ਭਾਈ ਨਾਲ ਪ੍ਰੇਮ ਨਹੀਂ ਕੀਤਾ। ਜਿਹੜਾ ਪ੍ਰੇਮ ਨਹੀਂ ਕਰਦਾ ਉਹ ਪਰਮੇਸ਼ਰ ਦੇ ਵੱਲੋਂ ਨਹੀਂ ਹੈ। ਤੋ ਇੱਥੇ ਉਹ ਕਹਿ ਰਿਹਾ ਹੈ ਕਿ ਜਿਹੜੇ ਲੋਕ ਪ੍ਰੇਮ ਨਹੀਂ ਰੱਖਦੇ ਨਾ, ਜੇ ਤੁਸੀਂ ਪ੍ਰੇਮ ਨਾ ਰੱਖਿਆ ਤਾਂ ਤੁਸੀਂ ਆਪਣਾ ਪਹਿਲਾ ਪ੍ਰੇਮ ਛੱਡ ਬੈਠੇ ਹੋ, ਤੁਸੀਂ ਚੇਤੇ ਕਰੋ ਕਿੱਥੇ ਡਿੱਗੇ ਹੋ, ਤੇ ਨਹੀਂ ਤਾਂ ਮੈਂ ਤੁਹਾਡੇ ਕੋਲ ਆਵਾਂਗਾ, ਜੇ ਤੁਸੀਂ ਤੋਬਾ ਨਾ ਕੀਤੀ ਤੇ ਮੈਂ ਤੁਹਾਡੇ ਸ਼ਮਾਦਾਨ ਨੂੰ ਉਹਦੀ ਜਗ੍ਹਾ ਤੋਂ ਹਟਾ ਦਿਆਂਗਾ। ਤਾਂ ਫਿਰ ਅਸੀਂ ਸੱਤਵੀਂ ਆਇਤ ਫਿਰ ਪੜ੍ਹਦੇ, ਮਾਫ ਕਰਨਾ, ਜਿਹਦੇ ਕੰਨ ਹਨ ਸੋ ਸੁਣੇ ਭਈ ਆਤਮਾ ਕਲੀਸਿਆ ਨੂੰ ਕੀ ਆਖਦਾ। ਤੁਸੀਂ ਕਹੋਗੇ ਕੰਨ ਸਾਰਿਆਂ ਦੇ, ਮੈਂ ਫਿਰ ਕਹਿ ਰਿਹਾ, ਸੱਪ ਦੀ ਸੰਤਾਨ ਦੇ ਕੰਨ ਨਹੀਂ ਹੈਗੇ। ਕਦੇ ਤੁਸੀਂ ਵੇਖ ਲਿਓ, ਸੱਪ ਦੇ ਕੰਨ ਨਹੀਂ ਹੁੰਦੇ, ਮਨੁੱਖ ਜਾਤੀ ਦੇ ਕੰਨ ਹੁੰਦੇ ਨੇ, ਠੀਕ ਹੈ। ਤਾਂ ਹੁਣ ਤੁਸੀਂ ਕਹੋਗੇ ਸੱਪ ਨੇ ਕਿਉਂ ਵਚਨ ਸੁਣਨਾ? ਮੇਰੇ ਭੈਣ ਭਰਾਵੋ, ਮਨੁੱਖੀ ਦੇਹ ਵਿੱਚ ਸੱਪ ਦੀ ਸੰਤਾਨ ਅੱਜ ਰਹਿ ਰਹੀ ਹੈ। ਇਹ ਪਵਿੱਤਰ ਬਾਈਬਲ ਇਹ ਗੱਲ ਸਾਨੂੰ ਦੱਸ ਰਹੀ ਹੈ। ਸੱਪ ਦਾ ਵੰਸ਼, ਸੱਪ ਦੀ ਸੰਤਾਨ, ਵੇਖਣ 'ਚ ਉਹਨਾਂ ਦੇ ਕੰਨ ਹੈਗੇ ਆ, ਪਰ ਉਹ ਵਚਨ ਨੂੰ ਉੱਤੋਂ ਦੀ ਐ ਲੰਘਾ ਦਿੰਦੇ। ਉਹ ਵਚਨ ਉਹਨਾਂ ਵਾਸਤੇ ਕੋਈ ਮਾਇਨੇ ਨਹੀਂ ਰੱਖਦੇ। ਉਹ ਕਹਿੰਦੇ ਜਿੱਦਾਂ ਅਸੀਂ ਚੱਲ ਰਹੇ ਹਾਂ ਪ੍ਰਭੂ 'ਚ ਠੀਕ ਹੈ, ਜਿੱਦਾਂ ਵੀ ਚੱਲ ਰਹੇ ਹਾਂ ਅਸੀਂ ਠੀਕ ਹੈ, ਆਪਣੀ ਜਗ੍ਹਾ ਤੇ ਬਿਲਕੁਲ ਠੀਕ ਹੈ। ਸੋ ਅੱਗੇ ਚੱਲ ਕੇ ਆਪਾਂ ਪੜ੍ਹਦੇ ਹਾਂ ਸੱਤਵੀਂ ਆਇਤ ਜਿਹੜੀ ਆਪਾਂ ਪੜ੍ਹ ਰਹੇ ਹਾਂ। ਸੋ ਆਤਮਾ ਕਲੀਸਿਆ ਨੂੰ ਕੀ ਆਖਦਾ ਹੈ? ਜਿਹੜਾ ਜਿੱਤਣ ਵਾਲਾ ਹੈ, ਮੈਂ ਉਸ ਨੂੰ ਜੀਵਨ ਦੇ ਵ੍ਰਿਕਸ਼ ਵਿੱਚੋਂ, ਜਿਹੜਾ ਪਰਮੇਸ਼ਰ ਦੇ ਫਿਰਦੌਸ ਵਿੱਚ ਹੈ, ਖਾਣ ਲਈ ਦਿਆਂਗਾ।
ਜੀਵਨ ਦਾ ਵ੍ਰਿਕਸ਼ ਕੌਣ ਹੈ ਮੇਰੇ ਭੈਣ ਭਰਾਵੋ? ਪ੍ਰਭੂ ਯਿਸੂ ਮਸੀਹ ਹੈ, ਜਿਹੜਾ ਅਦਨ ਦੇ ਬਾਗ ਦੇ ਵਿੱਚ ਵੀ ਸੀਗਾ, ਜੀਵਨ ਦਾ ਵ੍ਰਿਕਸ਼ ਵੀ ਸੀਗਾ, ਉੱਥੇ ਭਲੇ ਤੇ ਬੁਰੇ ਦੇ ਗਿਆਨ ਦਾ ਵ੍ਰਿਕਸ਼ ਵੀ ਸੀਗਾ। ਸੋ ਮੇਰੇ ਭੈਣ ਭਰਾਵੋ, ਅੱਜ ਮੈਂ ਤੇ ਤੁਸੀਂ ਜਦ ਬਾਈਬਲ ਨੂੰ ਪੜ੍ਹ ਰਹੇ ਹਾਂ, ਜਦ ਸਮੇਂ ਦੇ ਸੰਦੇਸ਼ ਨੂੰ ਅਸੀਂ ਲੈ ਰਹੇ ਹਾਂ, ਤਾਂ ਅਸੀਂ ਕਿੱਥੋਂ ਖਾ ਰਹੇ ਹਾਂ? ਮੈਂ ਤੇ ਤੁਸੀਂ ਇਸ ਵਕਤ ਇਸ ਵੀਡੀਓ ਦੇ ਅੰਦਰ ਜਦੋਂ ਅਸੀਂ ਗੱਲ ਕਰ ਰਹੇ ਹਾਂ, ਤੇ ਮੈਂ ਤੇ ਤੁਸੀਂ ਜੀਵਨ ਦੇ ਵ੍ਰਿਕਸ਼ ਦੇ ਵਿੱਚੋਂ ਖਾ ਰਹੇ ਹਾਂ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ ਔਰ ਖੁਦਾ ਬਹੁਤ ਬਹੁਤ ਆਸ਼ੀਸ਼ ਦੇਵੇ। ਸੋ ਅਸੀਂ ਵੇਖਦੇ ਹਾਂ 7ਵੀਂ ਆਇਤ ਵਿੱਚ ਉਹਨੇ ਕਿਹਾ, ਜਿਹਦੇ ਕੰਨ ਹਨ ਸੋ ਸੁਣੇ ਆਤਮਾ ਕਲੀਸਿਆ ਨੂੰ ਕੀ ਆਖਦਾ। ਪਵਿੱਤਰ ਆਤਮਾ ਕਲੀਸਿਆ ਨਾਲ ਗੱਲ ਕਰ ਰਹੇ। ਸਮਝ ਸਿਰਫ ਪਰਮੇਸ਼ਰ ਦੀ ਜਿਹੜੀ ਸੱਚੀ ਕਲੀਸਿਆ, ਉਹਦੇ ਕੰਨਾਂ ਵਿੱਚ ਇਹ ਗੱਲ ਪਏਗੀ, ਉਹਨੂੰ ਹੀ ਇਹ ਗੱਲ ਸਮਝ ਆਏਗੀ, ਬਾਕੀ ਕਿਸੇ ਨੂੰ ਇਹ ਗੱਲ ਸਮਝ ਨਹੀਂ ਆਣੀ। ਲੋਕਾਂ ਨੇ ਕਹਿਣਾ ਇਹ ਕੋਈ ਖਾਸ ਗੱਲ ਨਹੀਂ ਆ, ਸਾਡੇ ਵਾਸਤੇ ਆਮ ਜਿਹੀ ਗੱਲ ਹੈ। ਸੋ ਇਸ ਕਰਕੇ ਮੇਰੇ ਭੈਣ ਭਰਾਵੋ, ਉਹਨੇ 7ਵੀਂ ਆਇਤ ਵਿੱਚ ਕਿਹਾ, ਜਿਹਦੇ ਕੰਨ ਹਨ ਸੋ ਸੁਣੇ ਆਤਮਾ ਕਲੀਸਿਆ ਨੂੰ ਕੀ ਆਖ ਰਿਹਾ। ਤੋ ਇਹ ਸੁਨੇਹਾ ਸਿਰਫ ਪਰਮੇਸ਼ਰ ਦੀ ਪ੍ਰੇਮਿਕਾ ਵਾਸਤੇ, ਉਹਦੀ ਦੁਲਹਨ ਦੇ ਵਾਸਤੇ, ਉਹਦੀ ਬ੍ਰਾਈਡ ਦੇ ਵਾਸਤੇ ਹੈ ਔਰ ਉਹਨੂੰ ਇਹ ਸਮਝ ਆ ਚੁੱਕੀ ਹੈ, ਉਹਨੂੰ ਇਹਨਾਂ ਗੱਲਾਂ ਦੀ ਸਮਝ ਲੱਗ ਜਾਣੀ ਹੈ। ਜਿਹੜੀ ਪਰਮੇਸ਼ਰ ਦੀ ਦੁਲਹਨ ਨਹੀਂ ਹੈ, ਉਹਨੂੰ ਸਮਝ ਨਹੀਂ ਆ ਰਹੀ। ਪਰ ਜੇ ਕੋਈ ਚਾਹੁੰਦਾ ਹੈ ਕਿ ਮੈਂ ਪਰਮੇਸ਼ਰ ਦੀ ਦੁਲਹਨ ਹਾਂ, ਮੈਨੂੰ ਸਮਝ ਨਹੀਂ ਆ ਰਹੀ, ਤੇ ਉਹ ਘੁਟਨਿਆਂ ਭਾਰ ਜਾਵੇ, ਪ੍ਰਾਰਥਨਾ ਕਰੇ, ਪ੍ਰਭੂ ਕੋਲੋਂ ਕਿਰਪਾ ਮੰਗੇ ਕਿ ਖੁਦਾਵੰਦ ਮੈਨੂੰ ਸਮਝ ਦੇ ਪ੍ਰਭੂ, ਤੇਰਾ ਬਹੁਤ ਧੰਨਵਾਦ ਹੋ। ਔਰ ਜਦ ਮੰਗਦੇ, ਬਾਈਬਲ 'ਚ ਲਿਖਿਆ, ਉਹ ਜ਼ਰੂਰ ਦਿੰਦਾ ਹੈ। God bless you, ਸਾਰਿਆਂ ਨੂੰ ਪ੍ਰਭੂ ਬਰਕਤ ਦੇਵੇ।